ਜੀ ਆਪਣਾ?
ਮੇਰਾ ਕੁਲਵੰਤ ਸਿੰਘ ਹੈ ਜੀ।
ਅੱਜ ਬਾਬਾ ਬੰਸਰੀ ਦਾ ਮੇਲਾ ਮਨਾਇਆ ਜਾ, ਆਏ ਸਾਲ ਮਨਾਉਂਦੇ ਨੇ, ਕੀ ਕਹੋ ਇਸ ਮੌਕੇ ਤੇ?
ਸਭ ਤੋਂ ਪਹਿਲਾਂ ਤਾਂ ਮੈਂ ਸਮੂਹ ਕਮੇਟੀ ਪ੍ਰਬੰਧਕਾਂ ਵੱਲੋਂ ਤੇ ਆਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਅੱਜ ਦੇ ਪਵਿੱਤਰ ਦਿਹਾੜੇ ਦੇ ਉੱਤੇ ਆ ਕੇ ਆਪਣੇ ਜਿਸ ਭਗਤ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ, ਉਹ ਆਪਣੀ ਸੁੱਖਾਂ ਵਰ ਲੈ ਕੇ ਉਹਨਾਂ ਦਾ ਆਸ਼ੀਰਵਾਦ ਕਰਨ ਲਈ ਪਹੁੰਚਦੀਆਂ ਨੇ। ਧੂਰੀ ਪਿੰਡ ਦੇ ਬਜ਼ੁਰਗਾਂ ਤੋਂ ਤੇ ਦੌਲਤਪੁਰ ਦੇ ਬਜ਼ੁਰਗਾਂ ਤੋਂ ਜਾਣਕਾਰੀ ਮਿਲੀ ਹੈ ਕਿ ਇੱਥੇ ਇੱਕ ਬਹੁਤ ਵੱਡਾ ਟਿੱਲਾ ਹੁੰਦਾ ਸੀ, ਜੋ ਕਿ ਲੋਕਾਂ ਇਸ ਧੂਰੀ ਦੇ ਸਭ ਇਲਾਕਿਆਂ ਤੋਂ ਉੱਚਾ ਸੀ। ਉੱਥੇ ਆਉਂਦੇ ਜਾਂਦੇ ਸਾਧੂ ਵਿਚਰਦੇ ਸਨ, ਜਿਨ੍ਹਾਂ ਦੇ ਵਿੱਚ ਬਾਬਾ ਬੰਸਰੀ ਵਾਲਾ ਵੀ ਜੋ ਹੈ ਇੱਥੇ ਨਿਵਾਸ ਕਰਦਾ ਸੀ ਤੇ ਉਹ ਹਮੇਸ਼ਾ ਬੰਸਰੀ ਵਜਾਉਂਦਾ ਸੀ। ਜੋ ਵੀ ਭਗਤ ਉਹ ਆਪਣੀ ਮਨੋਕਾਮਨਾ ਉਹਨਾਂ ਨੂੰ ਦੱਸਦਾ ਸੀ, ਉਹ ਪਰਮਾਤਮਾ ਦੀ ਆਸ਼ੀਰਵਾਦ ਨਾਲ ਉਹਨੂੰ ਪੂਰੀ ਕਰਨ ਦੀ ਮੰਨਤਾ ਮੰਨਦੇ ਸਨ। ਉਸ ਦੇ ਨਾਲ ਹੀ ਉਹਨਾਂ ਦੇ ਅਨੰਨ ਭਗਤ ਬਾਬਾ ਗੋਦੜੀ ਵਾਲਾ ਜੀ ਹੋਏ ਨੇ। ਇਹ ਉਹਨਾਂ ਦੇ ਦੱਸਣ ਅਨੁਸਾਰ ਕਿ ਜਿਹੜਾ ਬਾਬਾ ਬੰਸਰੀ ਵਾਲੇ ਦਾ ਨੇ ਆਪਣੇ ਬਜ਼ੁਰਗ ਹੋਣ ਦੇ ਨਾਤੇ ਚੋਲਾ ਤਿਆਗਿਆ, ਉਹ ਬਸੰਤ ਵਾਲੇ ਦਿਨ ਹੀ ਤਿਆਗਿਆ। ਇਸੇ ਕਰਕੇ ਇਹ ਦਿਹਾੜਾ ਬਸੰਤ ਦਾ ਹਰ ਸਾਲ ਤਕਰੀਬਨ 60 ਸਾਲਾਂ ਤੋਂ ਇੱਥੇ ਸੰਗਤਾਂ ਭਰਪੂਰ ਰੌਣਕਾਂ ਲਾ ਕੇ, ਭੰਡਾਰਾ ਵਰਤਾ ਕੇ ਉਹ ਬਾਬਾ ਜੀ ਦੇ ਆਸ਼ੀਰਵਾਦ ਪ੍ਰਾਪਤ ਕਰਦੀਆਂ।
ਇਹ ਜਿਹੜੀ ਬੰਸਰੀ ਚੜਾਉਂਦੇ ਨੇ, ਫਿਰ ਉਹ ਬੰਸਰੀ ਵੀ ਤਾਂ ਹੀ ਚੜਾਈ ਜਾਂਦੀ?
ਤਾਂ ਹੀ ਬਾਬਾ ਬੰਸਰੀ ਚੜਾਈ ਜਾਂਦੀ। ਇਹ ਹਰੇਕ ਸਾਲ ਲੋਕਾਂ ਇੱਥੇ ਪਹਿਲਾਂ ਇੱਕ ਭਗਤ ਇਸ ਸਥਾਨ ਤੇ ਰਹਿੰਦਾ ਸੀ, ਜੋ ਕਿ ਗੱਡੇ ਦੇ ਉੱਤੇ, ਬਲਦਾਂ ਦੇ ਉੱਤੇ ਧੂਰੀ ਇਲਾਕੇ ਵਿੱਚੋਂ ਤੁਹਾਨੂੰ ਮਾਇਆ ਇਕੱਤਰ ਕਰਕੇ ਬਸੰਤ ਵਾਲੇ ਦਿਨ ਹੀ ਇੱਥੇ ਪਤੰਗਾਂ ਦੇ ਮੁਕਾਬਲੇ ਕਰਾਏ ਜਾਂਦੇ ਸਨ ਤੇ ਘੋਲ ਵੀ ਕਰਾਏ ਜਾਂਦੇ ਸਨ। ਤੇ ਇਸ ਤਰ੍ਹਾਂ ਦਾ ਹੀ ਤੁਹਾਨੂੰ ਵਰਤਾਰਾ ਤਕਰੀਬਨ 60 ਸਾਲ ਤੋਂ ਚੱਲਦਾ ਹੈ। ਹੁਣ ਇੰਨੀ ਰੌਣਕ ਵਧ ਗਈ ਕਿ ਇੱਥੇ ਸੰਗਤਾਂ ਹੁੰਮ ਹੁਮਾ ਕੇ ਇਲਾਕੇ ਤੋਂ, ਦੂਰ ਦੁਰੇਡੇ ਤੋਂ ਇੱਥੇ ਆਪਣੀਆਂ ਮੰਨਤਾਂ ਪੂਰੀਆਂ ਕਰਾਉਣ ਲਈ ਆਉਂਦੇ ਨੇ ਤੇ ਆਪਣੀਆਂ ਮੰਨਤਾਂ ਬਾਬਾ ਜੀ ਤੋਂ ਆਸ਼ੀਰਵਾਦ ਨਾਲ ਪੂਰੀਆਂ ਕਰਦੇ।
ਅੱਗੇ ਹੋ ਜਾਓ, ਅੱਗੇ ਹੋ ਜਾਓ, ਅੱਗੇ, ਅੱਗੇ ਹੋਈ ਚੱਲੋ ਜੀ। 100 ਰੁਪਈਆ ਗੁਪਤ ਦਾਨ, ਮਹਾ ਕਲਿਆਣ, ਖੁਸ਼ ਰੱਖੇ ਭਗਵਾਨ। ਚੱਲਦੇ ਚੱਲੋ ਜੀ, ਚੱਲਦੇ।
ਅੱਜ ਇਹ ਬੰਸਰੀ ਬਾਬੇ ਦਾ ਮੇਲਾ ਮਨਾਇਆ ਜਾ ਕੀ ਕਹੋਗੇ ਜੀ?
हाँ जी, यहाँ पे मनोकामना पूरे होते हैं, ठीक है ना। सबके जिसका आस औलाद नहीं उसका आस औलाद होवे, खुशियाँ देन मालक, यही दुआ होते हैं यहाँ पे, ठीक है ना। ये बाबा जी है, बहुत करने वाले बाबे ने, जो भी आते हैं उनका मनोकामना पूरा होते हैं, खुशियाँ मिलते हैं, ठीक है ना जी। यही दुआ मांगते हैं। हम भी किन्नर लोग हैं, हम भी यहाँ पे बैठ के ये दुआ मांगते हैं, सबका आस औलाद दे, कमाई के बरकत दे। ये दुनिया में इतना कुछ हो रहे हैं, ठीक है ना, कि अमन शांति रहन, ठीक है ना, यही दुआ मांगते हैं हम। कोयल किन्नर धूरी तो पुराने डेरे तो।
ਬਸ ਜੀ, ਬਸ ਕੋਈ ਨਹੀਂ।
ਮਾਤਾ ਜੀ, ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਚੱਲੀ ਚਲੋ ਜੀ। ਭੈਣ ਜੀ, ਚੱਲੀ ਚਲੋ ਜੀ। ਚਲੋ ਮਾਤਾ ਜੀ, ਚਲੋ ਜੀ, ਚਲੋ। ਫੜੋ ਨਾ ਜੀ, ਫੜੋ।
ਸਾਰੇ ਸ਼ਹਿਰ ਨਿਵਾਸੀਆਂ ਨੂੰ ਮੇਰੇ ਵੱਲੋਂ ਰਾਮ ਰਾਮ, ਸਤਿ ਸ਼੍ਰੀ ਅਕਾਲ। ਅੱਜ ਸਾਡੇ ਧੂਰੀ ਸ਼ਹਿਰ ਦੇ ਵਿੱਚ ਬੰਸਰੀ ਵਾਲੇ ਬਾਬਾ ਜੀ ਦੇ ਪ੍ਰੋਗਰਾਮ ਹੁੰਦਾ, ਮੇਲਾ ਹੁੰਦਾ ਗਾ। ਉੱਥੇ ਲੋਕ ਆਪਣੇ ਆਪਣੇ ਮੰਨਤਾਂ ਲੈ ਕੇ ਆਉਂਦੇ ਨੇ। ਜਿਨ੍ਹਾਂ ਕੋਲ ਬੱਚੇ ਦਾ ਵਰ ਨਹੀਂ ਹੁੰਦਾ, ਉਹਨਾਂ ਨੂੰ ਬੱਚੇ ਦਾ ਵਰ ਮਿਲਦਾ ਗਾ ਤੇ ਫਿਰ ਉਹ ਬੰਸਰੀ ਚੜਾ ਕੇ ਜਾਂਦੇ ਨੇ, ਬੰਸਰੀ ਲੈ ਕੇ ਆਉਂਦੇ ਨੇ, ਸ਼ਰਧਾ ਲੈ ਕੇ। ਸਾਰੇ ਲੋਕ ਦੂਰੋਂ ਦੂਰੋਂ ਆਪਣੇ ਮਨ ਦੀ ਇੱਛਾ ਪੂਰੀ ਕਰਕੇ ਇੱਥੇ ਆਉਂਦੇ ਨੇਗੇ। ਸਾਰਿਆਂ ਦੇ ਰੱਬ ਇੱਛਾਵਾਂ ਪੂਰੀਆਂ ਕਰੇ। ਮੈਂ ਵੀ ਆਪਣੇ ਗੁਰੂ ਨਾਲ, ਕੋਇਲ ਮਹੰਤ ਜੀ ਨਾਲ, ਮੈਂ ਇਹਨਾਂ ਦੇ ਚੇਲਾ ਲਵਲੀ ਮਹੰਤ ਧੂਰੀ ਤੋਂ, ਅਸੀਂ ਵੀ ਸਾਰੇ ਇਕੱਠੇ ਆਪਣੀ ਫੈਮਿਲੀ ਨਾਲ ਆਏ ਆਂਗੇ। ਹਰ ਸਾਲ ਆਉਂਦੇ ਆਂਗੇ, ਬਹੁਤ ਚੰਗਾ ਲੱਗਦਾ, ਲੋਕੀ ਆਉਂਦੇ ਨੇ, ਸ਼ਰਧਾ ਨਾਲ ਮੱਥਾ ਟੇਕਦੇ ਨੇ। ਰੱਬ ਇਹਨਾਂ ਦੀ ਸਾਰਿਆਂ ਦੀਆਂ ਇੱਛਾਵਾਂ ਪੂਰੀਆਂ ਕਰੇ, ਅਸੀਂ ਇਹੀ ਦੁਆ ਅਰਦਾਸ ਕਰਦੇ
ਚੜ੍ਹਦੇ ਬੰਸਰੀ ਕਿਉਂ ਚੜ੍ਹਦੇ ਹੋ?
ਇਹ ਬੰਸਰੀ ਵਾਲੇ ਬਾਬਾ ਜੀ ਦੇ ਨਾਮ ਤੇ ਬੰਸਰੀ ਚੜ੍ਹਦੀ ਆ, ਉਹਨਾਂ ਦਾ ਨਾਮ ਬੰਸਰੀ ਵਾਲਾ ਬਾਬਾ ਜੀ ਹੈਗਾ, ਤਾਂ ਕਰਕੇ ਉਹਨਾਂ ਦੇ ਰੂਪ ਨੂੰ ਹੀ ਲੈ ਕੇ ਬੰਸਰੀ ਚੜ੍ਹਾਈ ਜਾਂਦੀ ਹੈ ਇੱਥੇ। ਵੀ ਉਹਨਾਂ ਦਾ ਇੱਕ ਤਰ੍ਹਾਂ ਨਾਲ ਇਹ ਉਹਨਾਂ ਦਾ ਨਾਮ ਨਿਸ਼ਾਨ ਆ ਬੰਸਰੀ, ਉਸ ਤਰੀਕੇ ਨਾਲ ਹੀ ਚੜ੍ਹਾਈ ਜਾਂਦੀ ਹੈ ਬੰਸਰੀ।
ਸਾਡੇ ਪ੍ਰਧਾਨ ਜੀ ਵੱਲੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।